ਆਦਿ ਅਨੀਲ ਅਗਾਧ ਅਭੈ। ਆਦਿ ਅਨੀਲ ਅਗਾਧ, ਆਦਿ ਤੋਂ ਲੈ ਕੇ ਹੀ ਇਹੀ ਕੰਮ ਹੈ ਤੇਰਾ। ਇਸੇ ਤਰ੍ਹਾਂ ਕੱਟ ਕੱਟ ਕੇ ਸਾਰਿਆਂ ਨੂੰ ਨਾ, ਘੜ ਘੜ ਕੇ, ਘੜੀਏ ਘੜੀਏ ਮਾਰੀਏ। ਤਿੱਥੇ ਘੜੀਏ ਸੁਰਤ ਮਤ ਮਨ ਬੁੱਧ, ਤਿੱਥੇ ਘੜੀਏ ਸੁਰਾਂ ਸਿੱਧਾਂ ਕੀ ਸੁਧ। ਸਾਰਿਆਂ ਨੂੰ ਘੜ ਵੀ ਰਹੀ ਹੈ ਆ, ਘੜੀਏ ਘੜੀਏ ਮਾਰੀਏ, ਮਾਰ ਵੀ ਰਹੀ ਹੈ। ਸੱਟ ਮਾਰੇ ਤੇ ਬਿਨਾਂ ਘੜਿਆ ਨਹੀਂ ਨਾ ਜਾਂਦਾ ਸੋਨਾ। ਸੋਨਾ ਘੜਨ ਵਾਸਤੇ ਵੀ ਸੱਟ ਮਾਰਨੀ ਪੈਂਦੀ ਹੈ। ਗਹਿਣੇ ਕੀਮਤ ਰਾਜੇ ਦੇ ਸਿਰ ਤੇ, ਸ਼ਹਿਨਸ਼ਾਹ ਦੇ ਸਿਰ ਤੇ ਹੁੰਦਾ ਤਾਜ। ਸ਼ਹਿਨਸ਼ਾਹ ਸਾਰਿਆਂ ਦੇ ਸਿਰ ਤੇ ਹੁੰਦਾ, ਤਾਜ ਉਹਦੇ ਸਿਰ ਤੇ ਹੁੰਦਾ। ਘੜਨਾ ਉਹਨੂੰ ਵੀ ਸੱਟ ਮਾਰ ਕੇ ਹੀ ਪੈਂਦਾ, ਘੜਿਆ ਹੋਇਆ ਹੀ ਜਾਂਦਾ। ਜੇ ਘੜਿਆ ਜਾਂਦਾ ਸੋਨਾ, ਹੀਰੇ ਜੜੇ ਜਾਂਦੇ ਨੇ, ਫਿਰ ਉਹਦੇ ਸਿਰ ਤੇ ਹੈ। ਜੇ ਡਲਾ ਪਿਆ ਹੋਵੇ ਉੱਥੇ, ਉਹ ਰੱਖ ਲੂ ਸਿਰ ਤੇ? ਸੋਨੇ ਦਾ ਡਲਾ ਰੱਖ ਲੂ ਸਿਰ ਤੇ? ਉਹ ਨਹੀਂ ਰੱਖਦਾ ਨਾ, ਪਰ ਘੜੇ ਤੇ ਹੀ ਬਣਦਾ। ਘੜੇ ਤੇ ਕੀਮਤ ਬਣਦੀ ਆ ਉਹਦੀ, ਫਿਰ ਸਿਰ ਤੇ ਟਿਕਦਾ ਜਾ ਕੇ ਰਾਜੇ ਦੇ ਵੀ ਤਾਜ ਬਣ ਕੇ।
ਤਾਜ ਬਣ।
ਚੰਚਲਾ ਚਖੰਗੀ ਅਲਕ ਭੁਜੰਗੀ ਤੁੰਦ ਤਰੰਗਣੀ ਤਿਛ ਸਰੇ।
ਚੰਚਲਾ
ਚਖੰਗੀ।
ਚਖੰਗੀ।
ਚਖੰਗੀ, ਜਿਹੜੀ ਤੇਰੀ ਬੁੱਧੀ ਹੈ ਨਾ, ਬਹੁਤ ਤੇਜ਼ ਹੈ। ਉਹਦੀ ਜਿਹੜੀ ਹੈ ਨਾ ਤੇਜ਼ੀ, ਮਨੋਂ ਜ਼ਿਆਦਾ ਤੇਜ਼ ਹੈ ਨਾ। ਮਨ ਬਹੁਤ ਤੇਜ਼ ਹੈ, ਮਨ ਨੂੰ ਘੇਰਨ ਵਾਲੀ ਬੁੱਧੀ ਉਦੋਂ ਵੀ ਤੇਜ਼ ਹੈ। ਚੰਚਲ ਹੈ, ਮਨ ਚੰਚਲ ਹੈ ਨਾ, ਮਨ ਚੰਚਲ ਹੈ ਨਾ। ਇਹ ਬੁੱਧੀ ਹੋਰ ਚੰਚਲਾ ਚਖੰਗੀ ਹੈ, ਇਹਦੇ ਨਾਲ ਹੋਰ ਲੱਗ ਗਈ ਇੱਕ।
ਚੰਚਲਾ ਚਖੰਗੀ।
ਇਹ ਚੰਚਲਾ ਤਾਂ ਹੈ ਉਹ ਹੈ, ਨਾਲ ਚਖੰਗੀ ਵੀ ਹੈ। ਮਨ ਨੂੰ ਹੈ ਨਾ ਜਿਹੜੀ, ਇਹਦੇ ਜਿਹੜੇ ਅੰਗ ਨੇ ਨਾ, ਇਹ ਕੁਛ ਬਹੁਤ ਹੀ ਤੇਜ਼ ਨੇ, ਤੇਜ਼ ਤੀਰਾਂ ਵਰਗੇ, ਤਲਵਾਰ ਘੋੜੇ। ਚਖੰਗੀ ਦੇਖੋ ਅੱਗੇ ਕੀ ਹੈ, ਅਲਕ ਭੁਜੰਗੀ।
ਚਖੰਗੀ ਅਲਕ ਭੁਜੰਗੀ।
ਔਰ ਜਿਹੜੀ ਤੇਰੀ ਸੁਰਤ ਹੈ, ਉਹ ਲਟ ਕਹਿੰਦੇ ਨੇ ਸ਼ਿਵ ਜੀ ਨੂੰ, ਲਟ ਨਹੀਂ ਹੁੰਦੀ, ਸੁਰਤ ਹੁੰਦੀ ਹੈ। ਲਟ ਹੈ ਸਰੀਰ ਦੀ ਹੁੰਦੀ ਹੈ, ਅੰਦਰਲੇ ਸਰੀਰ ਦੀ ਜਿਹੜੀ ਲਟ ਹੈ ਉਹ ਸੁਰਤ ਹੁੰਦੀ ਹੈ। ਔਰ ਸੁਰਤ ਕਿਵੇਂ? ਅਲਕ, ਅਲਕ, ਅਲਕ ਕਹਿੰਦੇ ਲਟ ਨੂੰ, ਸੁਰਤ ਨੂੰ।
ਭੁਜੰਗੀ।
ਭੁਜੰਗੀ, ਉਹ ਜੇ ਸੁਰਤ ਬਾਹਰ ਜਾਂਦੀ ਹੈ, ਉਸੇ ਨੂੰ ਕਿਹਾ ਮਨ ਮੂੰਡਿਆ ਨਹੀਂ। ਹਿਰਦੇ 'ਚ ਜਿਹੜੀ ਸੁਰਤ ਪੈਦਾ ਹੁੰਦੀ ਉਹਦੀ ਗੱਲ ਹੈ, ਜਿਹੜੀ ਦਿਮਾਗ 'ਚੋਂ ਸੁਰਤ ਪੈਦਾ ਹੁੰਦੀ ਉਹਦੀ ਗੱਲ ਹੋਰ ਹੈ। ਇੱਕ ਦਿਮਾਗ 'ਚੋਂ ਪੈਦਾ ਹੁੰਦੀ ਹੈ ਚੀਜ਼, ਇੱਕ ਹਿਰਦੇ 'ਚੋਂ ਪੈਦਾ ਹੁੰਦੀ ਹੈ। ਇੱਕ ਵਿਵੇਕ ਬੁੱਧੀ 'ਚੋਂ ਪੈਦਾ ਹੁੰਦੀ ਹੈ, ਇੱਕ ਮਨ ਬੁੱਧੀ 'ਚੋਂ ਪੈਦਾ ਹੁੰਦੀ ਹੈ।
ਚੰਚਲਾ ਚਖੰਗੀ ਅਲਕ ਭੁਜੰਗੀ।
ਅਲਕ ਭੁਜੰਗੀ, ਭੁਜੰਗੀ ਹੈ ਉਹ, ਸੱਪ ਜਿਵੇਂ ਦਾ ਬੱਚਾ ਹੁੰਦਾ ਨਾ ਜਿਹੜਾ, ਐ ਤੇਜ਼, ਛੋਟਾ ਬੱਚਾ ਬਹੁਤ ਤੇਜ਼ ਹੁੰਦਾ ਸੱਪ ਦਾ, ਦੇਖੋ ਕਿਵੇਂ ਕਰਦਾ ਹੁੰਦਾ, ਬਹੁਤ ਛੋਟਾ ਜਿਹਾ ਜਿਹੜਾ ਬੱਚਾ ਹੁੰਦਾ ਐ ਕਰਦਾ ਨਾ, ਬਹੁਤ ਤੇਜ਼ੀ ਨਾਲ ਹਿਲਦਾ। ਇਹੋ ਜਿਹੀ ਤੇਜ਼ੀ ਹੈ ਜਿਵੇਂ ਬਹੁਤ ਛੋਟੇ ਸੱਪ ਦੇ ਬੱਚੇ ਤੇਜ਼ੀ ਹੁੰਦੀ ਹੈ।
ਅਲਕ ਭੁਜੰਗੀ ਤੁੰਦ ਤਰੰਗਣੀ।
ਤੁੰਦ ਤਰੰਗਣੀ, ਤਰੰਗਣੀ ਘੋੜੀ ਹੁੰਦੀ ਹੈ, ਜਾਂ ਫਿਰ ਬਹੁਤ ਤੇਜ਼ ਦੌੜਨ ਵਾਲੀ ਘੋੜੀ ਵਰਗੀ ਉਹਦੀ ਚਾਲ ਹੈ। ਜਾਂ ਤਾਂ ਉਹੀ ਜਿਹੀ ਹੈ ਸੱਪ ਦੇ ਬੱਚੇ ਵਰਗੀ, ਜਾਂ ਫਿਰ ਤੇਜ਼ ਦੌੜਨ ਵਾਲੀ ਘੋੜੀ ਵਰਗੀ ਚਾਲ ਹੈ,
ਤਿੱਛ ਸਰੇ।
ਜਾਂ ਫਿਰ ਇਹੋ ਜਿਹੀ ਹੈ ਜਿਵੇਂ ਬਹੁਤ ਤਿੱਖੇ ਤੀਰ ਚੱਲਦੇ ਨੇ, ਤੀਰ ਹੁੰਦੇ ਨੇ ਜਿਹਦੀ ਜਿਵੇਂ ਤੀਰ ਜਾਂਦਾ, ਇਹੋ ਜਿਹੀ ਚਾਲ ਹੈ ਉਹਦੀ।
ਤਿੱਛ ਸਰੇ।
ਤਿੰਨ ਚਾਲਾਂ ਨਾਲ ਉਹਦਾ ਕੰਪੈਰੀਜ਼ਨ ਕੀਤਾ ਹੋਇਆ।
ਵਿਵੇਕ ਬੁੱਧੀ ਦਾ।
ਵਿਵੇਕ ਬੁੱਧੀ ਦਾ ਜਿਹੜਾ ਧਿਆਨ ਹੈ, ਸੁਰਤ ਹੈ ਉਹਦਾ, ਉਹ ਸੁਰਤ ਤੇ ਮਨ ਨੂੰ ਘੇਰਦੀ ਹੈ ਫਿਰ, ਉਹ ਘੇਰਦੀ ਹੈ ਫਿਰ।
ਚੰਚਲਾ ਚਖੰਗੀ। ਕਰ ਕਸਾ ਕੁਠਾਰੇ ਨਰਕ ਨਿਵਾਰੇ ਅਧਮ ਉਧਾਰੇ ਤੂਰ ਭੁਜੇ।
ਕਰ ਕੋਸਾ ਕੁਠਾਰੇ, ਹੱਥ ਵਿੱਚ ਕੀ ਰੱਖਿਆ ਹੈ?
ਕਰ ਕਸਾ ਕੁਠਾਰੇ।
ਮਜ਼ਬੂਤ ਕਰਕੇ ਕੁਹਾੜਾ ਫੜਿਆ ਹੱਥ 'ਚ, ਕੁਠਾਰ, ਕੁਠਾਰ ਕੁਹਾੜੇ ਨੂੰ ਕਹਿੰਦੇ ਨੇ। ਬਜਰ ਕੁਠਾਰ ਮੋਹੇ ਹੈ ਛੀਨਾ, ਕਰ ਮਿੰਨਤ ਲਗ ਪਾਏ।
ਪਾਉ।
ਲਗ ਪਾਉ।
ਬਜਰ, ਬਜਰ ਬੱਜਰ ਨਹੀਂ ਹੈ ਲਫ਼ਜ਼, ਬਜਰ ਹੈ। ਬਜਰ ਦਾ ਮਤਲਬ ਜਿਹਨੂੰ ਜੰਗ ਨਹੀਂ ਲੱਗਦੀ, ਪੁਰਾਣਾ ਨਹੀਂ ਹੁੰਦਾ ਜਿਹੜਾ ਕੁਹਾੜਾ। ਉਹ ਕੀ ਹੈ? ਉਹ ਆਹੀ ਹੈ ਸ਼ਬਦ ਉਪਦੇਸ਼। ਇਹ ਜਿਹੜਾ ਉਪਦੇਸ਼ ਹੈ ਨਾ, ਆਹ ਇਹ ਕੁਠਾਰ ਹੈ, ਤਤ ਗਿਆਨ।
ਤਤ ਗਿਆਨ, ਤਤ ਗਿਆਨ।
ਕਰ ਕਸਾ ਕੁਠਾਰੇ ਨਰਕ ਨਿਵਾਰੇ
ਅਰੇ ਉਹ ਕੁਹਾੜਾ ਕਰਦਾ ਕੀ ਹੈ? ਵੱਢਦਾ ਨਹੀਂ ਹੈ, ਨਰਕ ਨਿਵਾਰਨ ਕਰਦਾ। ਨਰਕ ਦੀਆਂ ਉਹ ਜਿਹੜੀਆਂ ਨੇ ਨਾ ਲਿਜਾਣ ਵਾਲੀਆਂ ਜੰਜੀਰਾਂ, ਜਿਹੜੀਆਂ ਨਰਕ 'ਚ ਬੰਨ੍ਹ ਕੇ ਜੰਜੀਰਾਂ ਰੱਖਣ ਵਾਲੀਆਂ, ਉਹ ਵੱਢ ਦਿੰਦਾ ਜੰਜੀਰਾਂ, ਉਹ ਕੱਟਣੀਆਂ ਨੇ ਇਹਦੇ ਨਾਲ।
ਅਧਮ ਉਧਾਰੇ।
ਉਹ ਬੜੀ ਉਹਨੂੰ ਛਡਾਉਣਾ ਹੈ, ਛਡਾਉਣ ਵਾਸਤੇ ਹੈ ਕੁਹਾੜਾ। ਇਹ ਔਗਣ ਕੱਟਣ ਵਾਲਿਆ ਹੈ ਕੁਹਾੜਾ, ਔਗਣ ਕੱਟਦਾ ਲੋਕਾਂ ਦੇ, ਹੋਰ ਨਹੀਂ ਕੁਝ ਕਰਦਾ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਇਹ ਔਗਣ ਕੱਟ ਰਿਹਾ ਸਾਡੇ ਗੁਰਬਾਣੀ। ਕੁਹਾੜੇ ਨੂੰ ਸਿਰ ਨਹੀਂ ਪਾੜ ਰਹੀ, ਸਿਰ ਪਾੜਨ ਵਾਲਾ ਕੁਹਾੜਾ ਨਹੀਂ ਹੈ ਇਹ। ਇਹ ਔਗਣ ਕੱਟਣ ਵਾਲਾ, ਛਡਾਉਣ ਵਾਲਾ ਜੰਮਦੇ ਜਾਲ ਚੋਂ।
ਅਧਮ ਉਧਾਰੇ।
ਅਦਮ, ਫਿਰ ਅਦਮ ਆ ਗਿਆ।
ਅਧਮ ਉਧਾਰੇ।
ਉਹਦੇ ਫਸੇ ਨੇ ਨਾ ਜੰਮ ਜੰਜੀਰਾਂ 'ਚ ਬੱਝੇ ਨੇ, ਉਹਨਾਂ ਨੂੰ ਛਡਾਉਣ ਵਾਸਤੇ, ਉਧਾਰ ਕਰਨ ਵਾਸਤੇ।
ਤੂਰ ਭੁਜੇ।
ਤੂਰ ਭੁਜੇ, ਉਹ ਜਿਹੜੀ ਤੇਰੀ ਭੁਜਾ ਹੈ ਨਾ ਭੁਜਾ, ਉਹ ਐਂ ਸਮਝ ਲਓ ਬਈ ਤੂਰ ਕਹਿੰਦੇ ਨੇ ਤੁਰਾ ਹੁੰਦਾ ਨਾ, ਆਵਾਜ਼। ਭੁਜਾ ਚ ਤੇਰੀ ਚ ਇੱਕ ਕਿਸਮ ਦੀ ਆਵਾਜ਼ ਹੈ ਜਿਹੜੀ ਆਹ ਗੁਰਮਤਿ ਜਿਹੜੀ ਤੇਰਾ ਆਵਾਜ਼ ਬੋਲੀ ਹੈ, ਬੋਲ ਬੋਲੇ ਕੁਹਾੜਾ, ਸ਼ਬਦੇ ਕੁਹਾੜਾ, ਇਹੀ ਔਗਣ ਕੱਟ ਰਿਹਾ, ਇਹੀ ਛੁਡਵਾ ਰਿਹਾ, ਔਗਣ ਅਧਮਾਂ ਨੂੰ ਉਧਾਰ ਕਰ ਰਿਹਾ। ਸ਼ਬਦ ਹੈ ਸਭ ਕੁਝ, ਇਹੀ ਨਰਕ ਨਿਵਾਰਨ ਕਰ ਰਿਹਾ।
ਇਹੀ ਨਰਕ ਨੂੰ ਮਾਰਦੇ।
ਸ਼ਬਦ ਉਪਦੇਸ਼, ਜਿਹੜਾ ਉਪਦੇਸ਼ ਹੈ, ਇਹ ਜਿਹੜਾ ਗਿਆਨ ਹੈ, ਇਹਦੀ ਧਾਰ ਐਸੀ ਹੈ, ਇਹ ਸਭ ਕੁਝ ਕੱਟ ਦਿੰਦਾ ਹੈ, ਇਹਦੀ ਧਾਰ ਹੀ ਨਹੀਂ ਮਰਦੀ। ਹਾਂ,
ਦਾਮਨੀ ਦਮੰਕੇ ਕੇਹਰ ਲੰਕੇ ਆਦ ਅਤੰਕੇ ਕਰੂਰ ਕਥੇ।
ਹੇ ਕੇਹਰ ਵਰਗੇ ਲੱਕ ਵਾਲੀਏ, ਕੇਹਰ ਲੰਕੇ
ਦਾਮਨੀ ਦਮੰਕੇ
ਦਾਮਣੀ ਜਿਹੜੀ ਹੈਗੀ ਹੈ ਨਾ, ਜਿਵੇਂ ਬਿਜਲੀ ਪੈ ਜਾਂਦੀ ਹੈ, ਇਹ ਜੀ ਤੇਰੀ ਚਮਕ ਹੈ। ਤੇਰੀ ਜਿਹੜੀ ਬਿਜਲੀ ਹੈ, ਜਿਹੜੀ ਆਵਾਜ਼ ਹੈ, ਕੇਹਰ ਵਰਗੀ ਹੈ,
ਕੇਹਰ ਲੰਕੇ, ਦਾਮਨੀ ਦਮੰਕੇ ਕੇਹਰ ਲੰਕੇ
ਆਵਾਜ਼ ਨਿਰਭੈਤਾ ਵਾਲੀ ਹੈ। ਹਾਂ, ਅਸਲ ਦੇ ਵਿੱਚ ਆਵਾਜ਼ ਹੈ, ਆਵਾਜ਼ ਕੇਹਰ ਵਰਗੀ ਹੈ, ਉਹਦੇ ਵਿੱਚ ਜਿਹੜਾ ਗਿਆਨ ਹੈ ਬਿਜਲੀ ਹੈ ਪਾਉਂਦਾ ਸਾਰਿਆਂ ਤੇ।
ਆਦ ਅਤੰਕੇ ਕਰੂਰ ਕਥੇ,
ਆਦ ਅਤੰਕੇ, ਆਦ ਤੋਂ ਲੈ ਕੇ ਆਤੰਕ ਭੈ ਹੈ, ਭੈ ਭੀਤ ਕੀਤੇ ਹੋਏ ਨੇ। ਆਤੰਕ ਹੁੰਦਾ ਨਾ, ਆਤੰਕ, ਆਤੰਕ
ਕਰੂਰ ਕਥੇ,
ਜਿਹੜੇ ਕਰੂਰ ਨੇ ਨਾ, ਬਹੁਤ ਲੋਕ ਭੈੜੇ ਲੋਕ ਨੇ, ਜ਼ਾਲਮ ਨੇ, ਉਹਨਾਂ ਦੇ ਮਨਾਂ ਤੇ ਆਦ ਤੋਂ ਹੀ ਲੈ ਕੇ ਤੇਰਾ ਭੈ ਬਣਿਆ ਹੋਇਆ, ਡਰਦੇ ਨੇ ਤੇਰੇ ਤੇ। ਪਾਪ ਕਰਦਾ ਪਾਪੀ ਡਰਦਾ ਹੈ, ਡਰ ਕਾਹਦਾ? ਤੇਰਾ ਡਰ ਹੈਗਾ, ਹੁਕਮ ਦਾ ਡਰ ਹੈ ਵੀ ਗਾਹਾਂ ਕੀ ਬਣੂ ਮੇਰਾ ਜਾ ਕੇ। ਪਾਪ ਕਰਦਾ ਵੀ ਹੈ ਔਰ ਡਰਦਾ ਵੀ ਹੈ, ਆਤੰਕ ਵੀ ਹੈ ਨਾਲ। ਆਤੰਕ ਤੇਰਾ ਹੀ ਹੈ ਉਹਨੂੰ, ਹੋਰ ਕਿਸੇ ਦਾ ਆਤੰਕ ਨਹੀਂ। ਪਾਪੀ ਪਾਪ ਕਰਦਾ ਤੇ ਅੰਦਰੋਂ ਡਰਦਾ ਹੈ। ਡਰਦਾ ਕਾਹਦੇ? ਤੇਰੇ ਸ਼ੁਰੂ ਤੋਂ ਹੀ ਡਰਦਾ, ਆਤੰਕ ਹੈ ਤੇਰਾ। ਸਭ ਲੋਕ ਭੈ ਭੀਤ ਨੇ ਵੀ ਹਿਸਾਬ ਦੇਣਾ ਪਊ, ਸਾਰੇ ਬੰਦੇ ਨੇ। ਉਹ ਆਤੰਕ ਹੈ ਸ਼ੁਰੂ ਤੋਂ ਲੈ ਕੇ ਤੇਰਾ। ਇਹ ਕਥਾ ਚ ਪ੍ਰਚਲਿਤ ਹੈ ਤੇਰੀ,
ਅਤੰਕ ਕਰੂਰ ਕਥੇ।
ਇਹ ਕਥਾ ਪ੍ਰਚਲਿਤ ਹੈ ਵੀ ਤੇਰਾ ਬਈ ਭਾਈ ਅੱਗੇ ਜਾ ਕੇ ਭੁਗਤਣਾ ਪਊ। ਸਾਰੇ ਕਹਿੰਦੇ ਨੇ ਨਾ, ਆਤੰਕ ਪਾਉਣ ਵਾਲੀ ਕਥਾ ਤੇਰੀ, ਕਰੂਰ ਆਦਮੀਆਂ ਨੂੰ ਭੈ ਭੀਤ ਕਰਨ ਵਾਲੀ ਕਥਾ ਤੇਰੀ। ਵੀ ਦੇਖੋ ਰਾਵਣ ਆਇਆ ਹੋਇਆ, ਫਲਾਣੇ ਨਾਲ ਆਇਆ ਹੋਇਆ, ਆਪਾਂ ਇਹੀ ਕਹਿੰਦੇ ਨਾ।
ਜੈ ਜੈ ਹੋਸੀ ਰਕਤਾਸੁਰ ਖੰਡਣੀ ਸੁਭ ਚਕਰਤਣੀ ਸੁਭ ਮਥੇ ਸੁੰਭ ਮਥੇ।
ਹਾਂ, ਜੈ ਜੈ ਹੋਸੀ ਮਹਿਖਾਸੁਰ ਮਰਦਨੀ।
ਜੈ ਜੈ ਹੋਸੀ ਰਕਤਾਸੁਰ ਖੰਡਣੀ।
ਹਾਂ, ਰਕਤਾਸੁਰ ਖੰਡਣੀ, ਜਿਹੜਾ ਰਕਤਾਸੁਰ ਹੈ, ਲੋਭੀ ਹੈ, ਉਹਦਾ ਖੰਡਨ ਕਰਨ ਵਾਲੀ, ਉਹਨੂੰ ਖੰਡ ਕਰਨ ਵਾਲੀ।
ਸੁੰਭ ਚਕਰਤਨ
ਹੋਏ ਹਲਾਲ ਲੱਗੇ ਹੱਕ ਜਾਏ, ਉਹਨੂੰ ਹਲਾਲ ਕਰਨ ਵਾਲੀ ਹੈ ਨਾ।
ਸੁੰਭ ਚਕਰਤਨ
ਸੁੰਭ ਚੱਕਰਤਣ, ਸੁੰਭ ਨੂੰ ਤਾਂ ਚੱਕਰਿਤ ਕਰ ਦਿੰਦੀ ਹੈ, ਹੈਰਾਨ ਹੁੰਦਾ ਸੁੰਭ ਤਾਂ।
ਸੁੰਭ ਮਥੇ।
ਜਿਹੜਾ ਨਸੁੰਭ, ਹਾਂ, ਨਸੁੰਭ ਹੈ ਜਿਹੜਾ, ਸੁੰਭ ਹੈ ਜਿਹੜਾ ਨਾ, ਜਿਹੜਾ ਤਾਂ ਸੁੰਭ ਹੈ ਮਨ ਹੈ ਨਾ, ਸੁੰਭ ਹੈ ਜਿਹੜਾ, ਉਹਦਾ ਨਸੁੰਭ ਨੂੰ ਤਾਂ ਮੰਥਨ ਕਰਦੀ ਹੈ, ਮਾਰਦੀ ਹੈ, ਤੂੰ ਚੀਰਦੀ ਹੈ, ਸਰੀਰ ਨਾਲ ਜੁੜਿਆ ਹੋਇਆ ਨਾ, ਮਾਇਆ ਨਾਲ ਜੁੜਿਆ ਹੈ, ਉਹਨੂੰ ਤਾਂ ਘੜਦੀ ਹੈ ਤੂੰ, ਘੜਨਾ ਪੈਂਦਾ ਇਹਨੂੰ ਸੁੰਭ ਤਾਂ ਮਾਇਆ ਤੋਂ ਬਾਹਰ ਜੋ ਕੱਢਣਾ।
ਨਿਸੁੰਭ ਨਿਸੁੰਭ ਮਥੇ। ਚਕਰਤ।
ਉਹ ਜਿਹੜਾ ਸੁੰਭ ਹੈ ਜਿਹਤੋਂ ਮੰਨਦਾ ਨਹੀਂ ਉਹ ਪਹਿਲਾਂ ਮਨ, ਉਹ ਹੈਰਾਨ ਹੁੰਦਾ ਵੀ ਦੇਖੋ ਇਹਨੂੰ ਮਨ ਬਣਾਤਾ, ਇਹ ਤਾਂ ਮੰਨਿਆ ਹੀ ਨਹੀਂ, ਇੰਨਾ ਚਿਰ ਹੋ ਗਿਆ ਮੇਰੇ ਨਾਲ ਲੜਦਾ ਰਿਹਾ, ਹੁਣ ਬੁਰਾ ਸ਼ਰਨੇ ਪੈ ਗਿਆ ਕਿ ਉਹ ਚੱਕਰ ਤੇ ਹੋ ਜਾਂਦਾ, ਹੈਰਾਨ ਹੁੰਦਾ ਇਹ ਕੀ ਕਰਤਾ।
ਨਿਸੁੰਭ
ਜੈ ਜੈ ਹੋਸੀ ਰਕਤਾਸੁਰ ਖੰਡਣੀ।
ਜਿਹੜਾ ਮਨ ਮੰਨਣ ਵਾਲਾ ਹੀ ਨਹੀਂ ਸੀ ਉਹ ਕਿਵੇਂ ਮੰਨ ਗਿਆ? ਇਹੋ ਜਿਹਾ ਮੰਨਿਆ, ਉਹ ਐ ਪੈ ਗਿਆ, ਸ਼ਰਨ ਆ ਗਿਆ, ਸ਼ਰਨ। ਹਾਂ,
ਜੈ ਜੈ ਹੋਸੀ ਰਕਤਾਸੁਰ ਖੰਡਣੀ ਸੁੰਭ ਚਕਰਤ ਨਿਸੁੰਭ ਮਥੇ।
ਨਸੁੰਭ ਨੂੰ ਐਸਾ ਮੱਥਿਆ, ਐਸਾ ਉਹਨੂੰ ਉਹਦੀ ਮੱਤ ਮਾਰੀ, ਧੋਤਾ, ਜਿਵੇਂ ਪਟਕ ਦਿੰਦੇ ਨਾ ਆਪਾਂ ਕੱਪੜੇ ਨੂੰ ਮੱਥਦੇ ਨਹੀਂ, ਐਸਾ ਉਹਨੂੰ ਮੱਥ ਮੱਥ ਕੇ ਧੋ ਕੇ ਸ਼ੁੱਧ ਕੀਤਾ। ਸੁੰਭ ਹੈਰਾਨ ਹੋ ਗਿਆ, ਉਹਦੇ ਨਾਲ ਕਾਲਖ ਛੱਡੀ ਹੋਈ ਨਹੀਂ, ਕਾਲਖ ਛੱਡੀ ਹੋਈ ਨਹੀਂ,
ਬਾਰਜ
ਸੁੰਭ ਨਾਲ ਕਾਲਖ ਛੱਡੀ ਹੋਈ ਨਹੀਂ ਬਿਲਕੁਲ। ਮਨ ਬਿਲਕੁਲ ਧੋ ਕੇ ਨਿਰਮਲ ਕਰਤਾ, ਪਵਿੱਤਰ ਕਰਤਾ, ਪਵਿੱਤਰ ਫਿਰ ਹੋਰ ਕਰਤਾ, ਫਿਰ ਪਵਿੱਤਰ ਹੋਰ ਕਰਤਾ, ਫਿਰ ਪੁਨੀਤ ਬਣਾਤਾ। ਜਦ ਪੁਨੀਤ ਬਣਾਤਾ ਫਿਰ ਚੱਕਰਤ ਹੋ ਗਿਆ। ਚਿੱਤ ਚੱਕਰਤ ਕਦ ਹੁੰਦਾ? ਮਨ ਤਾਂ ਉਹਦੇ ਨਾਲ ਇੰਨਾ ਚਿਰ ਦਾ ਲੜਦਾ, ਮਨ ਤਾਂ ਮੰਨਦਾ ਹੀ ਨਹੀਂ। ਮਾਈ ਮਨ ਮੇਰੋ ਬਸ ਨਹੀਂ, ਉਹ ਤਾਂ ਮਾਈ ਨੂੰ ਕਹਿ ਰਿਹਾ ਮੇਰਾ ਮਨ ਵੱਸ ਨਹੀਂ।
ਨਾਹਿ।
ਮਾਈ ਨੇ ਐਸਾ ਕੋਲ ਬਿਠਾਲ ਕੇ ਸਮਝਾਇਆ, ਮਨ ਬਿਲਕੁਲ ਉਹ ਕਹਿੰਦਾ ਵੀ ਲੈ ਮੈਂ ਤਾਂ ਬੋਲਦਾ ਹੀ ਨਹੀਂ, ਬੋਲਣਾ ਹੀ ਬੰਦ ਕਰਤਾ ਉਹਨੇ। ਉਹ ਰੈਬ ਨਹੀਂ ਦਿੰਦਾ ਕੋਈ, ਹੁਣ ਚੁੱਪੇ ਕਰਾਤਾ। ਇਹੋ ਜਿਹਾ ਚੁੱਪ ਕਰਾਇਆ ਸਮਝੋ ਮਰ ਜਾਂਦਾ, ਜਿਵੇਂ ਮਰਿਆ ਨਹੀਂ ਹੈ, ਜਿਵੇਂ ਮਰਿਆ ਹੋਇਆ ਬੰਦਾ ਚੁੱਪ ਕਰ ਜਾਂਦਾ, ਉਹਦੀ ਵੋਟ ਹੀ ਨਹੀਂ ਹੁੰਦੀ, ਐ ਚੁੱਪ ਕਰਾਤਾ। ਇਸ ਕਰਕੇ ਸੁੰਭ ਚੱਕਰ ਤੋਂ ਹੋਇਆ, ਚੱਕਰ ਤੋਂ ਹੋਇਆ, ਹੈਰਾਨ ਹੋਇਆ। ਇਹ ਜਿਹੜਾ ਲਫ਼ਜ਼ ਆਇਆ ਨਾ ਉਹਦੇ ਵਿੱਚ
ਬਾਰਜ ਬਲੋਚਨੀ ਬਿਰਤਨ ਬਿਮੋਚਨੀ।
ਬਾਰਦ ਬਲੋਚਣੀ, ਬਾਰਦ ਜਿਹੜਾ ਕਮਲ ਹੈ, ਕਮਲ ਹੈ ਨਾ, ਬਿਲੋਚਣੀ ਉਹਦੇ ਚ ਅੱਖ ਹੈ ਤੇਰੀ, ਲੋਚਣ ਉੱਥੇ ਅੱਖ ਹੁੰਦੀ ਹੈ, ਉੱਥੋਂ ਅੱਖ ਨਿਕਲਦੀ ਹੈ, ਉੱਥੇ ਪ੍ਰਗਟ ਹੁੰਦੀ ਹੈ ਤੂੰ।
ਬਾਰਜ
ਤੀਸਰੀ ਅੱਖ ਹੈ, ਉੱਥੇ ਖੁੱਲਦੀ ਹੈ ਇਹ ਜਾ ਕੇ ਬਾਅਦ ਵਿੱਚ, ਹਿਰਦੇ ਵਿੱਚ
ਹਿਰਦੇ ਬਾਰਜ ਬਲੋਚਨੀ
ਉੱਥੇ ਅੱਖ, ਤੂੰ ਉੱਥੇ ਪ੍ਰਗਟ ਹੁੰਦੀ ਹੈ ਆ ਕੇ। ਇਹ ਤੀਸਰੀ ਅੱਖ ਹੈ, ਉੱਥੇ ਖੁੱਲਦੀ ਹੈ, ਉੱਥੋਂ ਦੀਦਾ ਸਭ ਕੁਝ। ਉੱਥੇ ਤੀਸਰਾ ਇਹ ਕੀ ਹੈ? ਇਹ ਹੈ ਹਰ ਕਾ ਦਵਾਰ, ਅੰਦਰ ਵੀ ਦੀਦਾ ਬਾਹਰ ਵੀ ਦੀਦਾ। ਹਰ ਦਰਗਾਹ ਕੀਆਂ ਬਾਤਾਂ ਨਾਨਕ ਆਖ ਸੁਣਾਵੇ।
ਨਾਨਕ ਆਖ ਸੁਣਾਵੈ।
ਜਦ ਦਰਵਾਜ਼ਾ ਖੁੱਲਦਾ ਨਾ, ਫਿਰ ਅੰਦਰਲੀਆਂ ਬਾਹਰਲੀਆਂ ਦੋਏ ਵਿਚਾਲੇ ਉਹ ਅਜੂ ਤਾਂ ਹਰ ਕੇ ਦਵਾਰ ਖੜਾ, ਇਹ ਬਲ ਆ ਜਾਏ ਉੱਥੇ ਖੜ ਜਾਂਦਾ। ਫਿਰ ਜਾ ਕੇ ਬਲੀ ਬਲੀ ਬਣ ਕੇ ਉੱਥੇ ਖੜਦਾ। ਜਾਂ ਬਲ ਪੂਰਾ ਹੋ ਜਾਂਦਾ, ਬਲ ਹੋਏ ਹੋਆ ਬੰਧਨ ਛੁੱਟੇ, ਬੰਧਨ ਛੁੱਟ ਕੇ ਬਲਵਾਨ ਬਲ ਹੋ ਗਿਆ, ਮਨ ਬਸ ਚ ਆ ਗਿਆ, ਫੇਰ ਉਹ ਗੇਟ ਖੁੱਲਦਾ।
ਬੰਧਨ ਛੁਟੇ। ਬ੍ਰਿਤਨ ਬਿਮੋਚਨੀ ਸੋਚ ਵਿੱਚ ਵਿਸੋਚਨੀ ਕੌਚ ਕਸੇ।
ਬਿਰਤੀ ਵਿਮੋਚਣੀ, ਬਿਰਤੀਆਂ ਨੂੰ ਇਕਾਗਰ ਕਰਨ ਵਾਲੀ ਹੈ, ਬਿਰਤੀਆਂ ਨੂੰ ਇਕੱਠਾ ਕਰਨ ਵਾਲੀ ਹੈ, ਮੋੜਨ ਵਾਲੀ ਹੈ।
ਬ੍ਰਿਤਨ ਬਿਮੋਚਨੀ ਸੋਚ ਵਿਸੋਚਨੀ
ਸੋਚ ਜਿਹੜੀ ਹੈਗੀ ਉਹਨੂੰ ਵਿਸੋਚਣੀ, ਸੋਚ ਨੂੰ ਬੰਦ ਕਰਨ ਵਾਲੀ ਹੈ। ਆਦਮੀ ਦੀ ਸੋਚ ਹੈ ਜਿਹੜੀ, ਉਹਨੂੰ ਬੰਦ ਕਰ ਦੇਣਾ,
ਕੌਚ ਕਸੇ।
ਇਹੀ ਤੇਰੀ ਕੌਚ ਕਸੀ ਹੋਈ ਹੈ।